NSA ਦੇ ਅਧੀਨ ਅਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਚੋਂ ਅਮ੍ਰਿਤਪਾਲ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ। ਪਿਛਲੇ 1 ਸਾਲ ਤੋਂ ਅਮ੍ਰਿਤਪਾਲ ਸਿੰਘ ਲਗਾਤਾਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ ਤੇ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਅਮ੍ਰਿਤਪਾਲ ਦੀ ਸਾਂਸਦੀ ਖਤਰੇ ਦੇ ਵਿੱਚ ਹੈ। ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਸਮਝਾਉਂਦੇ ਹਾਂ। ਦਰਅਸਲ ਅਮ੍ਰਿਤਪਾਲ ਦੇ ਖਿਲਾਫ ਆਜ਼ਾਦ ਚੋਣ ਲੜਨ ਵਾਲੇ ਵਿਕਰਮਜੀਤ ਸਿੰਘ ਨੇ ਇੱਕ ਪਟੀਸ਼ਨ ਦਾਇਰ ਕੀਤੀ ਸੀ Punjab and Haryana High Court ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਅਮ੍ਰਿਤਪਾਲ ਦੀ ਸਾਂਸਦੀ ਨੂੰ ਰੱਦ ਕਰਨ ਦੀ ਮੰਗ ਕੀਤੀ ਸੀ। ਕੀ ਹੈ ਕਾਰਨ, ਕਿਹਨਾਂ ਗਰਾਊਂਡਸ ਦੇ ਉੱਤੇ ਵਿਕਰਮਜੀਤ ਸਿੰਘ ਨੇ ਅਮ੍ਰਿਤਪਾਲ ਦੀ ਸਾਂਸਦੀ ਰੱਦ ਕਰਨ ਦੀ ਮੰਗ ਕੀਤੀ ਸੀ, ਉਹ ਗਰਾਊਂਡਸ ਤੁਹਾਨੂੰ ਅੱਜ ਦੱਸਦੇ ਹਾਂ। ਦਰਅਸਲ ਵਿਕਰਮਜੀਤ ਸਿੰਘ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਕਿ ਅਮ੍ਰਿਤਪਾਲ ਨੇ ਆਪਣੇ ਚੋਣ ਦਾ ਪ੍ਰੋਪਰ ਖਰਚਾ ਜਿਹੜਾ ਹੈਗਾ ਉਹ ਨਹੀਂ ਦੱਸਿਆ ਤੇ ਦੂਜੇ ਪਾਸੇ ਅਮ੍ਰਿਤਪਾਲ ਵੱਲੋਂ ਉਹਨਾਂ ਦੀ ਇਲੈਕਸ਼ਨ ਕੈਂਪੇਨ ਦੇ ਦੌਰਾਨ ਧਾਰਮਿਕ ਚਿੰਨ੍ਹਾਂ ਤੇ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ ਹੈ, ਜੋ ਕਿ ਨਹੀਂ ਹੋ ਸਕਦੀ, ਜੋ ਕਿ ਗਲਤ ਹੈ। ਇਹਨਾਂ ਗਰਾਊਂਡਸ ਦੇ ਉੱਤੇ ਵਿਕਰਮਜੀਤ ਸਿੰਘ ਨੇ ਅਮ੍ਰਿਤਪਾਲ ਦੀ ਸਾਂਸਦੀ ਰੱਦ ਕਰਨ ਦੀ ਇੱਕ ਪਟੀਸ਼ਨ ਦਾਇਰ ਕੀਤੀ ਸੀ ਤੇ ਹੁਣ ਉਸ ਤੇ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆ ਰਿਹਾ। Punjab and Haryana High Court ਨੇ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ ਅਮ੍ਰਿਤਪਾਲ ਨੂੰ ਨੋਟਿਸ ਜਾਰੀ ਕੀਤਾ ਹੈ ਅਤੇ ਅਮ੍ਰਿਤਪਾਲ ਨੂੰ 25 ਅਕਤੂਬਰ ਤੱਕ ਦਾ ਸਮਾਂ ਦਿੱਤਾ ਹੈ ਕਿ ਉਹ ਇਸ ਨੋਟਿਸ ਦਾ ਜਵਾਬ ਦੇਣ। ਜੇਕਰ ਅਮ੍ਰਿਤਪਾਲ ਵੱਲੋਂ ਕੋਈ ਪੁਖਤਾ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਹਾਈ ਕੋਰਟ ਅਮ੍ਰਿਤਪਾਲ ਦੀ ਸਾਂਸਦੀ ਰੱਦ ਕਰ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ ਅਮ੍ਰਿਤਪਾਲ ਇਸ ਨੋਟਿਸ ਦਾ ਕੀ ਜਵਾਬ ਦਿੰਦੇ ਹੈ, ਕੀ ਹਾਈ ਕੋਰਟ ਨੂੰ ਉਹ ਜਵਾਬ ਜਿਹੜਾ ਹੈਗਾ ਸੈਟੀਸਫੈਕਟਰੀ ਲੱਗਦਾ ਹੈ ਜਾਂ ਨਹੀਂ ਲੱਗਦਾ। ਜੇਕਰ ਜਵਾਬ ਜਿਹੜਾ ਹੈਗਾ ਉਸ ਤੇ ਹਾਈ ਕੋਰਟ ਨੂੰ ਲੱਗਿਆ ਕਿ ਇਸ ਦੇ ਵਿੱਚ ਕੋਈ ਵੀ ਕਿੰਤੂ ਪਰੰਤੂ ਹੈ ਤਾਂ ਹਾਈ ਕੋਰਟ ਅਮ੍ਰਿਤਪਾਲ ਦੀ ਸਾਂਸਦੀ ਰੱਦ ਕਰ ਸਕਦਾ ਹੈ। TV24 ਦੇ ਲਈ ਬਿਊਰੋ ਰਿਪੋਰਟ।